ਕੁਝ ਬੋਲਾਂ ਨਾ ਬੋਲਾਂ, ਸਭ ਨੂੰ ਰੱਬ ਦੀ ਥਾਂ ਬੋਲਾਂ, ਹਰ ਸ਼ਖਸੀਅਤ ਨਾਮੀ ਹੈ, ਕਿਸ ਕਿਸ ਦਾ ਮੈਂ ਨਾ ਬੋਲਾਂ, ਸਾਰੇ ਹੀ ਸਤਿਕਾਰਯੋਗ ਨੇ, ਮਾਣਯੋਗ ਨੇ। ਮੈਂ ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਜਿਹੜਾ ਕਿ ਮਦਰ ਡੇ, ਸਾਡੀ ਮਾਵਾਂ ਦਾ ਦਿਨ ਅੱਜ। ਸਾਰੇ ਨੇ ਜਿਨ੍ਹਾਂ ਦੀਆਂ ਮਾਵਾਂ ਹੈਗੀਆਂ ਨੇ ਉਹ ਵੀ ਤਾੜੀ ਮਾਰ ਦਿਓ, ਜਿਨ੍ਹਾਂ ਦੀਆਂ ਨਹੀਂ ਹੈਗੀਆਂ ਉਹਨਾਂ ਨੂੰ ਯਾਦ ਕਰਕੇ ਮਾਰ ਦਿਓ, ਕਿਉਂਕਿ ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਅਸੀਂ ਹਰ ਦਿਨ ਮਨਾਉਂਦੇ ਹਾਂ, ਹਰ ਖੁਸ਼ੀ ਮਨਾਉਂਦੇ ਹਾਂ, ਹਰ ਖੁਸ਼ੀ 'ਚ ਸ਼ਾਮਲ ਹੁੰਦੇ ਹਾਂ, ਲੇਕਿਨ ਜਦੋਂ ਅਸੀਂ ਮਾਂ ਦਾ ਆਖਰੀ ਦਿਨ ਮਨਾਉਂਦੇ ਹਾਂ, ਡੇ ਮਨਾਉਂਦੇ ਹਾਂ, ਤਾਂ ਸਾਡੇ ਮਨ ਨੂੰ ਸਕੂਨ ਮਿਲਦਾ ਹੈ। ਬਹੁਤ ਵੱਡੀ ਗੱਲ ਹੈ। ਔਰ ਮੈਂ ਤੁਹਾਡੇ ਵਿੱਚ ਇੱਕ ਛੋਟਾ ਜਿਹਾ ਆਰਟਿਸਟ, ਪੰਜਾਬ ਤੋਂ, ਲੁਧਿਆਣੇ ਦੇ ਰਹਿਣ ਵਾਲਾ। ਮੇਰੀਆਂ ਕਾਫੀ ਤੁਸੀਂ ਮੇਰੇ ਗੀਤਾਂ ਨੂੰ, ਮੈਨੂੰ ਰੇਡੀਓ ਧਮਾਲ ਤੇ ਤੁਸੀਂ ਦੇਖਦੇ ਰਹਿੰਦੇ ਹੋ, ਬੜਾ ਪਿਆਰ ਦਿੰਦੇ ਰਹਿੰਦੇ ਹੋ। ਸੋ ਆਓ ਮੈਂ ਸਭ ਤੋਂ ਪਹਿਲਾਂ ਇੱਕ ਧਾਰਮਿਕ ਗੀਤ ਨਾਲ ਕਹੂੰਗਾ, ਉਸ ਤੋਂ ਬਾਅਦ ਮਾਂ ਦੀ ਗੱਲ ਕਰੂੰਗਾ। ਤੁਹਾਡੇ ਵਿੱਚ ਮੇਰੇ ਵੈਸੇ ਤਾਂ ਲੋਕ ਤਾਂ ਸਾਰੇ ਹੀ ਪਰਿਵਾਰਕ ਹੀ ਹੁੰਦੇ ਆ। ਸੋ ਮੈਂ ਗੱਲ ਕਰ ਰਿਹਾ ਤੁਹਾਡੇ ਵਿੱਚ ਆ ਸਭ ਤੋਂ ਪਹਿਲਾਂ ਇੱਕ ਧਾਰਮਿਕ ਗੀਤ ਮੇਰਾ ਵਿਸਾਖੀ ਤੇ ਆਇਆ ਸੀ, ਕਿਉਂਕਿ ਸਾਜ਼ ਨਹੀਂ ਹੈਗੇ, ਤੁਸੀਂ ਤਾੜੀਆਂ ਦੇ ਨਾਲ ਸਾਥ ਦੇ ਦੇਣਾ, ਠੀਕ ਹੈ ਜੀ। ਵਿਸਾਖੀ ਦੀਆਂ ਵਧਾਈਆਂ ਸੰਗਤੇ, ਵਿਸਾਖੀ ਨਾ ਸਮਝੋ ਮੇਲਾ। ਵਿਸਾਖੀ ਦੀਆਂ ਵਧਾਈਆਂ ਸੰਗਤੇ, ਵਿਸਾਖੀ ਨਾ ਸਮਝੋ ਮੇਲਾ। ਸੀਸ ਨੂੰ ਦੇ ਕੇ, ਸੀਸ ਨੂੰ ਦੇ ਕੇ ਗੁਰੂ ਦਾ ਬਣਿਆ ਚੇਲਾ। ਵਿਸਾਖੀ ਦੀਆਂ ਵਧਾਈਆਂ ਸੰਗਤੇ, ਵਿਸਾਖੀ ਨਾ ਸਮਝੋ ਮੇਲਾ। ਵਿਸਾਖੀ ਦੀਆਂ ਵਧਾਈਆਂ ਸੰਗਤੇ, ਵਿਸਾਖੀ ਨਾ ਸਮਝੋ ਮੇਲਾ। ਪੂਰੇ ਅਨੰਦਪੁਰ ਵਿੱਚ ਵਿਸਾਖੀ ਗੁਰਾਂ ਨੇ ਆਖ ਸੁਣਾਇਆ। ਪੂਰੇ ਅਨੰਦਪੁਰ ਵਿੱਚ ਵਿਸਾਖੀ ਗੁਰਾਂ ਨੇ ਆਖ ਸੁਣਾਇਆ। ਸੀਸ ਇੱਕ ਦੀ ਲੋੜ ਹੈ ਸੰਗਤੇ, ਉੱਠੋ ਅਮੜੀ ਜਾਇਆ। ਦਇਆ ਧਰਮ ਦੀ ਰੱਖਿਆ ਕਰਨੀ ਜਾਣ ਨਾ ਦਿੱਤਾ ਵੇਲਾ। ਵਿਸਾਖੀ ਦੀਆਂ ਵਧਾਈਆਂ ਸੰਗਤੇ, ਵਿਸਾਖੀ ਨਾ ਸਮਝੋ ਮੇਲਾ। ਵਿਸਾਖੀ ਦੀਆਂ ਵਧਾਈਆਂ ਸੰਗਤੇ, ਵਿਸਾਖੀ ਨਾ ਸਮਝੋ ਮੇਲਾ। ਇਹ ਰੱਬ ਦਾ ਨਾਮ ਸਰ ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਇੱਕ ਮਾਂ ਦੀ ਗੱਲ ਕਰੀਏ। ਤੁਹਾਡੇ ਵਿੱਚ ਬੜੇ ਪਿਆਰ ਸਤਿਕਾਰ ਦੇ ਗੀਤ ਤਾਂ ਬਹੁਤ ਨੇ ਗੀਤ ਮਾਂ ਦੇ, ਔਰ ਸਾਰਿਆਂ ਨੇ ਗਾਉਣੇ ਆ, ਔਰ ਮੈਂ ਆਪਣੇ ਨਾਲ ਕੁਝ ਲਫ਼ਜ਼ ਤੁਹਾਡੇ ਨਾਲ ਸਾਂਝੇ ਕਰ ਰਿਹਾ। ਮੈਂ ਸ਼੍ਰੀ kuldeep manak ਸਾਹਿਬ ਦੇ ਨਾਲ ਮੇਰਾ ਵੀਹ ਬਾਈ ਸਾਲ ਮੈਂ ਉਹਨਾਂ ਦੇ ਨਾਲ ਸੰਗਤ ਕੀਤੀ ਹੈ, ਮੈਂ ਉਹਨਾਂ ਦੇ ਨਾਲ ਰਿਹਾ ਔਰ ਵਿਦਆਊਟ ਉਹਨਾਂ ਦਾ ਐਂਕਰ ਔਰ ਕਮੇਡੀਅਨ ਵੀ ਰਿਹਾ। ਆਓ ਮੈਂ ਗੱਲ ਕੁਝ ਤੁਹਾਡੇ ਨਾਲ ਕਰਨ ਲੱਗਿਆ ਮਾਂ ਦੀ। ਆਪੋ ਆਪਣੀ ਥਾਂ ਤੇ, ਆਪੋ ਆਪਣੀ ਥਾਂ ਤੇ ਰਿਸ਼ਤੇ ਭੈਣ ਭਰਾਵਾਂ ਦੇ, ਸਾਰੀ ਉਮਰ ਨਹੀਂ ਦੇ ਸਕਦੇ ਪੁੱਤ ਕਰਜ਼ੇ ਮਾਵਾਂ ਦੇ। ਸਾਰੀ ਉਮਰ ਨਹੀਂ ਦੇ ਸਕਦੇ ਪੁੱਤ ਕਰਜ਼ੇ ਮਾਵਾਂ ਦੇ।
ਕਿਉਂਕਿ ਮਾਂ ਦਾ ਬਹੁਤ ਵੱਡਾ ਦੇਣ ਆ। ਗਿੱਲੀ ਥਾਂ ਤੇ ਪੈਂਦੀ, ਗਿੱਲੀ ਥਾਂ ਤੇ ਪੈਂਦੀ, ਪੁੱਤ ਨੂੰ ਸੁੱਕੀ ਥਾਂ ਤੇ ਪਾਉਂਦੀ ਆ। ਠੰਡ ਨਾ ਲੱਗ ਜਾਵੇ ਉਸ ਨੂੰ ਝੱਟ ਸੀਨੇ ਨਾਲ ਲਾਉਂਦੀ ਆ। ਮਾਂ ਨੂੰ ਕਰਨ ਸਲਾਮਾਂ, ਮਾਂ ਨੂੰ ਕਰਨ ਸਲਾਮਾਂ, ਪਾਣੀ ਪੰਜ ਦਰਿਆਵਾਂ ਦੇ। ਸਾਰੀ ਉਮਰ ਨਹੀਂ ਦੇ ਸਕਦੇ ਪੁੱਤ ਕਰਜ਼ੇ ਮਾਵਾਂ ਦੇ। ਸਾਰੀ ਉਮਰ ਨਹੀਂ ਦੇ ਸਕਦੇ ਪੁੱਤ ਕਰਜ਼ੇ ਮਾਵਾਂ ਦੇ। ਕਿਉਂਕਿ ਮਾਂ ਦੀ ਗੱਲ ਕੀਤੀ ਹੈ, ਤਾੜੀ ਲਾ ਦਿਓ ਮਾਂ ਦਾ। ਤੇ ਇੱਕ ਮਾਂ ਦੀ ਗੱਲ ਹੋਰ ਕਰ ਰਹੇ ਹਾਂ। ਬੜੇ ਅਕਸਰ ਸਾਡੇ, ਕਿਉਂਕਿ ਸਾਡੀਆਂ ਮਾਵਾਂ ਜਿਹੜੀਆਂ ਸਾਡੀਆਂ ਧੀਆਂ ਭੈਣਾਂ, ਕਿਉਂਕਿ ਇਹ ਇਹਨਾਂ ਚੋਂ ਅਸੀਂ ਸਭ ਕੁਝ ਦੇਖਦੇ ਹਾਂ। ਕਿਉਂਕਿ ਮਾਂ ਦੇ ਵਿੱਚੋਂ ਅਸੀਂ ਸਾਰੇ ਚੀਜ਼ ਦੇਖਦੇ ਹਾਂ, ਧੀ ਨੂੰ ਵੀ ਦੇਖਦੇ ਹਾਂ, ਭੈਣ ਨੂੰ ਵੀ ਦੇਖਦੇ ਹਾਂ, ਸਾਰੇ ਰਿਸ਼ਤੇ ਦੇਖਦੇ ਹਾਂ। ਜਦੋਂ ਮਾਂ, ਜਦੋਂ ਸਾਡੇ ਕੋਲ ਧੀ ਖੜੀ ਹੁੰਦੀ ਹੈ, ਉਹਦੇ ਵਿੱਚ ਸਾਰੇ ਰੂਪ ਦਿਖ ਜਾਂਦੇ ਆ, ਭੈਣ ਦਾ ਰੂਪ ਵੀ ਦਿਖਦਾ ਹੈ। ਕਈ ਵਾਰੀ ਕਹਿੰਦੇ ਆ, ਜਦੋਂ ਉਸ ਵਿੱਚ ਅਸੀਂ ਸਾਰੇ ਰਿਸ਼ਤੇ ਦੇਖ ਲੈਂਦੇ ਹਾਂ, ਮਾਂ ਦਾ ਵੀ, ਧੀ ਦਾ ਵੀ, ਭੈਣ ਦਾ ਵੀ, ਸਾਰੇ ਰਿਸ਼ਤੇ ਦੇਖ ਲੈਂਦੇ ਹਾਂ। ਆਓ ਇਸੇ ਨਾਲ ਇੱਕ ਹੋਰ ਕਰਨ ਲੱਗੇ ਹਾਂ, ਗੀਤ ਹਾਜ਼ਰ ਕਰਨ ਲੱਗੇ ਹਾਂ। ਉਮੀਦ ਕਰ ਜੋ ਤੁਹਾਜੀ ਦਿਓਗੇ। ਬੂਰ ਪਿਆ ਕਣਕਾਂ ਨੂੰ ਮਾਏ, ਵਿੱਚ ਬਾਗੀ ਅੰਬੀਆਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ ਨੀ ਉਹ ਸਾਂਭ ਬੁੱਕਲ ਵਿੱਚ ਰੱਖੀਆਂ। ਦਿਨ ਵੇ ਗਿਣਾਂ ਦੀਆਂ ਸਾਂਝਾਂ ਵੇ ਬਾਬਲ, ਉਤ ਸਿਦਕਾਂ ਨਾਲ ਨਿਭਾਈਆਂ, ਕੂੰਜਾਂ ਵਾਂਗ ਪਰੌਣੀਆਂ ਧੀਆਂ ਤੇਰੇ ਵਿਹੜੇ ਦੋ ਦਿਨ ਆਈਆਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ। ਚਿੜੀਆਂ ਦੀ ਚੂੰ ਚੂੰ ਨੀ ਤੋਤਿਆਂ ਦੀ ਟੁਕਣੀ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਮੈਂ ਚਾਦਰ ਕੱਢਦੀ ਨੀ ਉੱਤੇ ਤੋਪੇ ਪਾਵਾਂ, ਤੋਪੇ ਪਾਵਾਂ, ਤੋਪੇ ਪਾਵਾਂ, ਮੈਂ ਚਾਦਰ ਕੱਢਦੀ ਨੀ ਉੱਤੇ ਤੋਪੇ ਪਾਵਾਂ। ਚੰਨ ਹੁਸਨ ਜਵਾਨੀ ਨੀ ਮਾਵਾਂ ਠੰਡੀਆਂ ਛਾਵਾਂ, ਚੰਨ ਹੁਸਨ ਜਵਾਨੀ ਨੀ ਮਾਵਾਂ ਠੰਡੀਆਂ ਛਾਵਾਂ। ਮੇਰਾ ਧਰਮੀ ਬਾਬਲ ਨੀ ਦੇਸਾਂ ਦਾ ਰਾਜਾ, ਮੈਂ ਆਖ ਕੇ ਬਾਪੂ ਨੂੰ ਰੇਲਾਂ ਰਕਵਾਵਾਂ, ਮੈਂ ਆਖ ਕੇ ਬਾਪੂ ਨੂੰ ਰੇਲਾਂ ਰਕਵਾਵਾਂ। ਕਿਉਂਕਿ ਧੀ ਆਪਣੇ ਬਾਬਲ ਤੇ ਏਡਾ ਵੱਡਾ ਮਾਣ ਕਰਦੀ ਹੁੰਦੀ ਹੈ। ਮੈਂ ਅਕਸਰ ਗੱਲ ਕਰਦਾ, ਜਿੱਥੇ ਮਾਂ ਦੀ ਗੱਲ ਉੱਥੇ ਬਾਪੂ ਦੀ ਗੱਲ ਕਰਦੇ ਆ। ਧੀ ਨੂੰ ਆਪਣੇ ਬਾਪ ਤੇ ਇੰਨਾ ਮਾਣ ਹੁੰਦਾ ਹੈ ਵੀ ਉਹਨੇ ਕਿਹਾ ਵੀ ਆਖ ਕੇ ਬਾਪ ਨੂੰ ਮੈਂ ਰੇਲਾਂ ਰਕਵਾ ਸਕਦੀ ਹਾਂ, ਕਿਉਂਕਿ ਬਾਪ ਤੇ ਏਡਾ ਵੱਡਾ। ਕਹਿੰਦੇ ਨੇ ਬਾਪੂ ਹੁੰਦੇ ਸੰਤ ਸਿਪਾਹੀ, ਬੱਚਿਆਂ ਦੀ ਸਿਰ ਦੀ ਛਾਵਾਂ ਨੇ। ਬਾਪੂ ਹੁੰਦੇ ਸੰਤ ਸਿਪਾਹੀ, ਬੱਚਿਆਂ ਦੀ ਸਿਰ ਦੀ ਛਾਵਾਂ ਨੇ। ਦੇਵਤਿਆਂ ਦੀ ਧਰਤੀ ਉੱਤੇ ਰੱਬ ਵਰਗੀਆਂ ਮਾਵਾਂ ਨੇ।
ਕਿਆ ਬਾਤ।
ਦੇਵਤਿਆਂ ਦੀ ਧਰਤੀ ਉੱਤੇ ਰੱਬ ਵਰਗੀਆਂ ਮਾਵਾਂ ਨੇ।
ਕਿਆ ਬਾਤ।
ਬੁੱਢੜੇ ਮੋਢਿਆਂ ਉੱਤੇ ਜਨਾਜ਼ੇ ਜਿਸ ਬਾਪ ਨੇ ਝੱਲੇ ਨੇ, ਪਰ ਦਸ਼ਮੇਸ਼ ਪਿਤਾ ਨੇ ਚਾਰੋਂ ਪੁੱਤਰ ਵਾਰੇ ਇੱਕੋ ਹੱਲੇ ਨੇ। ਮਨੁੱਖਤਾ ਦੇ ਲਈ ਇਹ ਕਰ ਜਾਣਾ ਸਿੱਖੀ ਦਾ ਸਰਨਾਮਾ ਏ। ਬਾਪੂ ਹੁੰਦੇ ਸੰਤ ਸਿਪਾਹੀ, ਬੱਚਿਆਂ ਦੀ ਸਿਰ ਦੀ ਛਾਵਾਂ ਨੇ। ਦੇਵਤਿਆਂ ਦੀ ਧਰਤੀ ਉੱਤੇ ਰੱਬ ਵਰਗੀਆਂ ਮਾਵਾਂ ਨੇ।
ਕਿਆ ਬਾਤ।
ਦੇਵਤਿਆਂ ਦੀ ਧਰਤੀ ਉੱਤੇ ਰੱਬ ਵਰਗੀਆਂ ਮਾਵਾਂ ਨੇ। ਕੱਟ ਲੈਂਦੀ ਰੰਡੜੇਪਾ ਮਾਂ, ਕੱਟ ਲੈਂਦੀ ਰੰਡੜੇਪਾ ਮਾਂ, ਪਿਓ ਬਗਾਨਾ ਝਿੜਕ ਨਾ ਦੇਵੇ। ਫੁੱਲਾਂ ਦੀ ਫੁਲਵਾੜੀ ਦੇ ਵਿੱਚ ਕੋਈ ਅੰਗਾਰੇ ਛਿੜਕ ਨਾ ਦੇਵੇ। ਪਿਓਆਂ ਦੇ ਹੀ ਨਾਲ ਨੇ ਬਸਦੀਆਂ ਲੋਕੋ ਜੱਗ ਤੇ ਮਾਵਾਂ ਨੇ। ਬਾਪੂ ਹੁੰਦੇ ਸੰਤ ਸਿਪਾਹੀ, ਬੱਚਿਆਂ ਦੀ ਸਿਰ ਦੀ ਛਾਵਾਂ ਨੇ। ਦੇਵਤਿਆਂ ਦੀ ਧਰਤੀ ਉੱਤੇ ਰੱਬ ਵਰਗੀਆਂ ਮਾਵਾਂ ਨੇ। ਤਾੜੀ ਲਾ ਦਿਓ ਮਾਵਾਂ ਦਾ, ਕਿਉਂਕਿ ਮਾਵਾਂ ਦਾ ਪਿਆਰ ਸਤਿਕਾਰ ਹੈ।
Thank you so much.
ਪਰ ਅੱਗੇ ਫਿਰ ਅਗਲੀ ਵਾਰੀ ਫਿਰ ਆਉਣੇ ਤੁਹਾਡੇ ਵਿੱਚ, ਜਦ ਤੱਕ ਹਾਂਜੀ, thank you.